ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵਰਦੀ ਪਾਉਣ ਦਾ ਸੁਪਨਾ ਦੇਖ ਰਹੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ। ਉੱਤਰ ਪ੍ਰਦੇਸ਼ ਸਰਕਾਰ ਨੇ ਕਾਂਸਟੇਬਲ ਦੀਆਂ 32,000 ਤੋਂ ਵੀ ਜ਼ਿਆਦਾ ਪੋਸਟਾਂ ਦੀ ਭਰਤੀ ਕੱਢ ਦਿੱਤੀ ਹੈ। ਬਹੁਤ ਸਾਰੇ ਪੰਜਾਬ ਦੇ ਨੌਜਵਾਨ ਪੁੱਛਦੇ ਹਨ ਕਿ ਅਸੀਂ ਇਹ ਫਾਰਮ ਭਰ ਸਕਦੇ ਹਾਂ? ਤਾਂ ਜਵਾਬ ਹੈ ਹਾਂ, ਤੁਸੀਂ ਪੰਜਾਬ ਤੋਂ ਵੀ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਦੋਸਤੋ, ਭਾਵੇਂ ਇਹ ਭਰਤੀ ਯੂਪੀ ਦੀ ਹੈ, ਪਰ ਦੂਜੇ ਰਾਜਾਂ ਦੇ ਬੱਚੇ ਜਨਰਲ ਕੈਟਾਗਰੀ ਵਿੱਚ ਫਾਰਮ ਭਰ ਸਕਦੇ ਹਨ। ਇਸ ਵਾਰ ਸਰਕਾਰ ਨੇ ਉਮਰ ਵਿੱਚ 3 ਸਾਲ ਦੀ ਵੱਡੀ ਛੋਟ ਦਿੱਤੀ ਹੈ। ਹੁਣ ਜਨਰਲ ਕੈਟਾਗਰੀ ਦੇ ਮੁੰਡੇ 25 ਸਾਲ ਦੀ ਉਮਰ ਤੱਕ ਅਤੇ ਕੁੜੀਆਂ 28 ਸਾਲ ਦੀ ਉਮਰ ਤੱਕ ਇਹ ਫਾਰਮ ਭਰ ਸਕਦੇ ਹਨ। ਇਹ ਉਹਨਾਂ ਲਈ ਸੁਨਹਿਰੀ ਮੌਕਾ ਹੈ ਜੋ ਉਮਰ ਜ਼ਿਆਦਾ ਹੋਣ ਕਰਕੇ ਪਹਿਲਾਂ ਰਹਿ ਗਏ ਸਨ। ਇਸ ਨੌਕਰੀ ਲਈ ਤੁਹਾਡਾ 12ਵੀਂ ਪਾਸ ਹੋਣਾ ਜ਼ਰੂਰੀ ਹੈ। ਚੋਣ ਪ੍ਰਕਿਰਿਆ ਵਿੱਚ ਸਭ ਤੋਂ ਪਹਿਲਾਂ 300 ਨੰਬਰਾਂ ਦਾ ਲਿਖਤੀ ਪੇਪਰ ਹੋਵੇਗਾ। ਇਸ ਵਿੱਚ ਜਨਰਲ ਨੌਲੇਜ, ਮੈਥ ਅਤੇ ਰੀਜ਼ਨਿੰਗ ਦੇ ਨਾਲ-ਨਾਲ ਹਿੰਦੀ ਵਿਸ਼ਾ ਵੀ ਹੋਵੇਗਾ। ਪੰਜਾਬ ਦੇ ਬੱਚਿਆਂ ਲਈ ਹਿੰਦੀ ਦੀ ਤਿਆਰੀ ਕਰਨਾ ਬਹੁਤ ਜ਼ਰੂਰੀ ਹੈ। ਪੇਪਰ ਤੋਂ ਬਾਅਦ ਤੁਹਾਡੀ ਦੌੜ ਅਤੇ ਕੱਦ ਛਾਤੀ ਦੀ ਮਿਣਤੀ ਹੋਵੇਗੀ। ਫਾਰਮ ਭਰਨ ਦੀ ਆਖਰੀ ਤਰੀਕ 30 ਜਨਵਰੀ 2026 ਹੈ। ਤਾਂ ਦੋਸਤੋ, ਜੇਕਰ ਤੁਸੀਂ ਇਸ ਭਰਤੀ ਵਿੱਚ ਦਿਲਚਸਪੀ ਰੱਖਦੇ ਹੋ ਤਾਂ ਆਖਰੀ ਤਰੀਕ ਤੋਂ ਪਹਿਲਾਂ ਪਹਿਲਾਂ ਯੂਪੀ ਪੁਲਿਸ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਦਿਓ। ਪੰਜਾਬ ਦੇ ਨੌਜਵਾਨਾਂ ਲਈ ਇਹ ਰੁਜ਼ਗਾਰ ਦਾ ਇੱਕ ਬਹੁਤ ਵੱਡਾ ਮੌਕਾ ਹੈ। ਜੇਕਰ ਕੋਈ ਵੀ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।